Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ। ਛੁੱਟੀਆਂ ਦੇ ਦਿਨ ਚੱਲ ਰਹੇ ਨੇ, ਪਰ ਅੱਜ ਇੱਕ ਬੜੀ ਅਹਿਮ ਜਾਣਕਾਰੀ ਜਿਹੜੀ ਪੰਜਾਬੋਂ ਮਿਲੀ ਹੈ, ਉਸ ਸੰਬੰਧੀ ਵੀ ਤੁਹਾਡੇ ਨਾਲ ਮੈਂ ਗੱਲਬਾਤ ਕਰਨਾ ਚਾਹੁੰਦਾ। ਤੁਹਾਨੂੰ ਯਾਦ ਹੋਏਗਾ, ਪਿਛਲੇ ਦਿਨੀ ਇੱਕ ਪੱਤਰਕਾਰ ਸਰਦਾਰ ਰਜਿੰਦਰ ਸਿੰਘ ਤੱਗੜ ਉਹਨਾਂ ਨੇ ਸਰਕਾਰਾਂ ਦਾ ਸਕੈਂਡਲ ਨੰਗਾ ਕੀਤਾ ਸੀ ਕਿ ਸਰਕਾਰਾਂ ਕਰ ਕੀ ਰਹੀਆਂ ਨੇ। ਜਿਹੜੀਆਂ ਸਰਕਾਰਾਂ ਨੇ ਬਾਦਲਾਂ ਨੂੰ ਇਸ ਕਰਕੇ ਲਾਹ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ, ਇਹਨਾਂ ਨੂੰ ਵਗਾ ਕੇ ਪਾਸੇ ਮਾਰੋ। ਕੈਪਟਨ ਨੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾਧੀ ਕਿ ਮੈਂ ਇਹ ਸਾਰਾ ਕੁਝ ਠੀਕ ਕਰ ਦਿਆਂਗਾ। ਲੋਕਾਂ ਨੇ ਵਿਸ਼ਵਾਸ ਕਰ ਲਿਆ ਤੇ ਉਹ ਬਾਈ ਜੀ ਪਾਕਿਸਤਾਨੋਂ ਆਏ ਪ੍ਰਾਹੁਣਿਆਂ ਦੇ ਨਾਲ ਚੀਕੂ ਤੋੜਨ ਦੇ ਵਿੱਚ ਮਸ਼ਰੂਫ ਰਹੇ। ਪੰਜ ਸਾਲਾਂ 'ਚ ਪੰਜਾਬ ਦਾ ਬਣਾਉਣਾ ਕੀ ਸੀ, ਵਿਗਾੜ ਕੇ ਤੁਰਦੇ ਬਣੇ। ਲੋਕਾਂ ਦਾ ਵਿਸ਼ਵਾਸ ਬਦਲਾਵ ਦੇ ਵਿੱਚ ਆਇਆ ਕਿ ਸਾਨੂੰ ਬਦਲਾਵ ਚਾਹੀਦਾ ਹੈ। ਬਦਲਾਵ ਦਿੱਲੀ ਵਾਲੇ ਝਾੜੂ ਦਾ ਜਿਹੜਾ ਮਾਲਕ ਸੀ, ਉਹਨੂੰ ਸੱਤਾ ਪੂਰੀ ਦੀ ਪੂਰੀ ਦੇ ਕੇ ਬਾਨਵੇਂ ਐਮ ਐਲ ਏ ਬਣਾਤੇ, ਅਕਾਲੀ ਦਲ ਬਾਦਲ ਵਾਲਿਆਂ ਦਾ ਸਫਾਇਆ ਕਰ ਦਿੱਤਾ, ਕਾਂਗਰਸ ਨੂੰ ਸਾਈਡ ਤੇ ਬਿਠਾਤਾ।
ਤੇ ਹੁਣ ਜਿਨ੍ਹਾਂ ਨੇ ਕੀਤੇ ਸੀ ਵਾਅਦੇ ਕਿ ਅਸੀਂ ਪੰਜਾਬੋਂ ਨਸ਼ਾ ਖਤਮ ਕਰ ਦਿਆਂਗੇ ਤੇ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਤੁਹਾਨੂੰ ਲੈ ਕੇ ਦੇਵਾਂਗੇ, ਢਾਈ ਵਰੇ ਬੀਤ ਗਏ ਨੇ, ਪਤਾ ਨਹੀਂ ਕਿਹੜੇ ਇਨਸਾਫ ਦੀ ਗੱਲ ਕਰਦੇ ਨੇ। ਪੁਲਿਸ ਜਿਵੇਂ ਚਾਹੁੰਦੀ ਹੈ, ਜਿਹੜਾ ਕੁਝ ਉਹਨਾਂ ਨੇ ਬੇਅੰਤੇ ਬੁੱਚੜ ਦੇ ਵੇਲੇ ਕੀਤਾ ਸੀ, ਉਹੀ ਕੁਝ ਉਹਨਾਂ ਨੇ ਸੁਮੇਧ ਸੈਣੀ ਦੇ ਰਾਹੀਂ ਬਾਦਲਾਂ ਦੇ ਰਾਜ ਕੀਤਾ। ਤੇ ਰਾਜ ਭਾਵੇਂ ਬਦਲ ਗਿਆ, ਸਿਸਟਮ ਨਹੀਂ ਜੇ ਬਦਲਿਆ। ਪਹਿਲਾਂ ਤੁਹਾਨੂੰ ਯਾਦ ਹੋਏਗਾ ਪ੍ਰੀਤ ਸੈਣੀ ਦੀ ਮੌਤ, ਜਿਹੜਾ ਬੜਾ ਇੱਕ ਨਿਧੜਕ ਪੱਤਰਕਾਰ ਸੀ। ਫਿਰ ਜਸਪਾਲ ਸਿੰਘ ਮੰਝਪੁਰ, ਜਿਨ੍ਹਾਂ ਨੇ ਜਿੰਨਾ ਕੰਮ ਸੱਚਾਈ ਦਾ ਕੀਤਾ ਤੇ ਬਹੁਤਿਆਂ ਨੂੰ ਜੇ ਚੇਤੇ ਹੋਵੇ ਤੇ ਉਸ ਵੇਲੇ ਇੱਕ ਰਿਪੋਰਟ ਨਸ਼ਰ ਹੋਈ ਸੀ ਪੈਗਾਸਸ ਦੇ ਥਰੂ, ਤੁਹਾਨੂੰ ਯਾਦ ਹੋਏਗਾ, ਉਹਦੇ ਵਿੱਚ ਬਾਕੀ ਭਾਰਤੀ ਪੱਤਰਕਾਰਾਂ ਦੇ ਨਾਲ ਨਾਲ ਦੋ ਪੰਜਾਬ ਦੇ ਪੱਤਰਕਾਰ ਸੀ। ਸਰਦਾਰ ਜਸਪਾਲ ਸਿੰਘ ਮੰਝਪੁਰ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇੱਕ ਪੱਤਰਕਾਰ ਹੋਰ ਸੀ, ਉਹਦਾ ਪਤਾ ਨਹੀਂ ਸੀ ਲੱਗਾ। ਆਓ ਤੁਹਾਨੂੰ ਦੱਸਦੇ ਹਾਂ ਕਿਹੜਾ ਪੱਤਰਕਾਰ ਸੀ ਜਿਹਦੇ ਤੇ ਸਕੰਜੇ ਕਸੇ ਹੋਏ ਨੇ ਸਰਕਾਰਾਂ ਨੇ ਕਿ ਇੰਨਾ ਸੱਚ ਕਿਉਂ ਬੋਲਦਾ ਹੈ। ਤੇ ਪਹਿਲੀ ਵਾਰੀ ਹੋਇਆ ਕਿ ਕਿਸੇ ਪੱਤਰਕਾਰ ਦੀ ਚਾਰ ਵਰਿਆਂ ਦੀ ਬੇਟੀ ਨੂੰ ਵੀ ਥਾਣੇ ਲਿਜਾਇਆ ਗਿਆ। ਤੇ ਅੱਜ ਉਹ ਪਹਿਲੀ ਵਾਰੀ ਪ੍ਰੋਗਰਾਮ Dillan Di Saanjh ਦੇ ਵਿੱਚ Sanjha Tv, Dillan Di Saanjh ਦੇ ਵਿੱਚ ਵੀ ਸਾਂਝ ਹੈ, Sanjha Tv ਦੇ ਵਿੱਚ ਵੀ ਸਾਂਝ ਹੈ, ਤੇ ਉਹਨਾਂ ਦਾ ਆਪਣਾ ਚੱਲਦਾ ਟੈਲੀਵਿਜ਼ਨ ਉਹ ਵੀ ਆਪਣਾ ਸਾਂਝਾ ਪੰਜਾਬ ਹੈ। ਉਹਦੇ ਆਡੀਟਰ ਸਰਦਾਰ ਭੁਪਿੰਦਰ ਸਿੰਘ ਸੱਜਣ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ, ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਵੀਰ ਭੁਪਿੰਦਰ ਸਿੰਘ ਜੀ, Sanjha Tv ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਬਹੁਤ ਬਹੁਤ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਭਾਈ ਸਾਹਿਬ ਜੀ ਤੁਹਾਡਾ ਤੇ ਜਿੰਨੇ ਵੀ ਸੱਜਣ ਸਾਡੀ ਗੱਲਬਾਤ ਨੂੰ ਸੁਣ ਰਹੇ ਨੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਕੁ ਵਰਿਆਂ ਤੋਂ ਪੱਤਰਕਾਰੀ ਚ ਹੋ ਜੀ?
ਭਾਈ ਸਾਹਿਬ ਜੀ, ਮੈਨੂੰ ਤਕਰੀਬਨ ਨੌ ਕੁ ਵਰੇ ਹੋ ਚੁੱਕੇ ਨੇ ਜੀ ਪੱਤਰਕਾਰੀ ਦੇ ਖੇਤਰ 'ਚ ਕੰਮ ਕਰਦਿਆਂ।
ਇਸੇ ਪਲੇਟਫਾਰਮ ਆਪਣਾ ਸਾਂਝਾ ਪੰਜਾਬ ਤੇ ਜਾਂ ਕਿਸੇ ਹੋਰ ਅਲੱਗ-ਅਲੱਗ ਅਦਾਰਿਆਂ ਨਾਲ ਕੰਮ ਕੀਤਾ ਜੀ?
ਹਾਂਜੀ, ਪਹਿਲਾਂ ਇੱਕ ਰੇਡੀਓ ਚੱਲਦਾ ਹੁੰਦਾ ਸੀ ਜੀ ਬਾਹਰੋਂ ਯੂ ਐਸ ਏ ਤੋਂ, ਰੇਡੀਓ ਵਾਇਸ ਆਫ ਖਾਲਸਾ। ਮੈਂ ਉੱਥੇ ਐਜ਼ ਏ ਐਂਕਰ ਕੰਮ ਕਰਦਾ ਹੁੰਦਾ ਸੀਗਾ ਤੇ ਹੌਲੀ ਹੌਲੀ ਫਿਰ ਆਪਣਾ ਸਾਂਝਾ ਪੰਜਾਬ, ਫਿਰ ਇੱਧਰਲੇ ਪਾਸੇ ਨੂੰ ਆ ਗਏ।
ਦਰਅਸਲ ਮੇਰਾ ਨਾ ਜਿਹੜਾ ਪਿਛੋਕੜ ਹੈਗਾ, ਮੈਂ ਕੋਈ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ। ਮੈਂ ਪਹਿਲਾਂ ਕਾਫੀ ਕੇਸ ਭੁਗਤੇ ਹੈਗੇ ਆ, ਤੇ ਜਦੋਂ ਨਾ ਆਪਾਂ ਫੀਲਡ ਵਿੱਚ ਵਿਚਰਦੇ ਆ ਤੇ ਮੇਰੇ ਮਨ ਵਿੱਚ ਇੱਕ ਚਾਅ ਸੀਗਾ, ਇੱਕ ਖੇੜਾ ਜਿਹਾ ਹੁੰਦਾ ਸੀਗਾ ਕਿ ਜੋ ਸਾਡੇ ਨਾਲ ਇੱਥੇ ਬੀਤਿਆ ਹੈਗਾ, ਜੋ ਸਾਡੇ ਹਾਲਾਤ ਹੈਗੇ ਪੰਜਾਬ ਦੇ, ਜੋ ਇੱਥੇ ਪੰਜਾਬ ਦੇ ਗੱਭਰੂਆਂ ਨੇ ਆਪਣੇ ਪਿੰਡੇ ਦੇ ਉੱਪਰ ਝੱਲਿਆ, ਜੋ ਪਰਿਵਾਰਾਂ ਨੇ ਝੱਲਿਆ ਹੈਗਾ, ਜਦੋਂ ਮੈਂ ਉਹਨਾਂ ਨੂੰ ਵੇਖਦਾ ਸੀਗਾ ਤੇ ਮੇਰੇ ਨਾ ਮਨ ਦੇ ਵਿੱਚ ਇੱਕ ਇੱਛਾ ਹੁੰਦੀ ਸੀਗੀ ਕਿ ਸਾਡਾ ਪੱਖ ਬੜਾ ਮਜ਼ਬੂਤ ਹੈ, ਪਰ ਸਾਡੇ ਕੋਲ ਉੱਦਾਂ ਦੇ ਮੀਡੀਏ ਘਰਾਣੇ ਹੈ ਨਹੀਂ ਹੈ, ਸਾਡੇ ਕੋਲ ਉਵੇਂ ਦੇ ਪੱਤਰਕਾਰ ਹੈ ਨਹੀਂ ਹੈ ਜਿਹੜੇ ਕਿ ਉਸ ਗੱਲ ਨੂੰ ਕਰ ਸਕਣ। ਪਰ ਮੈਨੂੰ ਲੱਗਦਾ ਸੀ ਕਿ ਮੈਂ ਪੜ੍ਹਿਆ ਲਿਖਿਆ ਘੱਟ ਹੈਗਾ, ਪਰ ਉੱਥੇ ਪੜ੍ਹੇ ਲਿਖੇ ਜਿਹੜੇ ਬੰਦੇ ਹੁੰਦੇ ਨੇ ਟੀਵੀ ਚੈਨਲਾਂ ਦੇ ਉੱਪਰ ਉਹੀ ਗੱਲ ਕਰ ਸਕਦੇ ਹੁੰਦੇ ਆ। ਪਰ ਹੌਲੀ ਹੌਲੀ ਮੇਰੇ ਮਨ ਦੀ ਤਾਂਘ ਪੂਰੀ ਹੁੰਦੀ ਗਈ। ਕੋਈ ਸੱਜਣ ਮੇਰੇ ਨੂੰ ਇੰਟਰਵਿਊ ਕਰਦੇ ਹੁੰਦੇ ਸੀਗੇ, ਤੁਹਾਡੇ ਵਾਂਗ ਇੱਕ ਨੌਜਵਾਨ, ਉਹ ਕਿਸੇ ਨਾ ਕਿਸੇ ਵਿਸ਼ੇ ਤੇ ਗੱਲ ਕਰਨੀ, ਤੇ ਫਿਰ ਏਦਾਂ ਕਰਦੇ ਕਰਦੇ ਹੌਲੀ ਹੌਲੀ ਮੈਂ ਇਸ ਖੇਤਰ ਦੇ ਵਿੱਚ ਉਸ ਨੌਜਵਾਨ ਦੇ ਜ਼ਰੀਏ ਹੀ ਆ ਗਿਆ। ਫਿਰ ਇਹ ਆਪਣਾ ਸਾਂਝਾ ਪੰਜਾਬ ਚੈਨਲ ਸ਼ੁਰੂ ਕੀਤਾ। ਫਿਰ ਹੌਲੀ ਹੌਲੀ ਮੈਨੂੰ ਇਸ ਗੱਲ ਦੀ ਸਮਝ ਆਈ ਕਿ ਇਸ ਖੇਤਰ ਦੇ ਵਿੱਚ ਕੰਮ ਕਰਨ ਦੇ ਲਈ ਤੁਹਾਨੂੰ ਦੁਨਿਆਵੀ ਪੜ੍ਹਾਈ ਦੀ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਜਿੰਨੀ ਜ਼ਿਆਦਾ ਤੁਹਾਨੂੰ ਜਨਰਲ ਨੌਲੇਜ ਦੀ ਜ਼ਰੂਰਤ ਹੈ। ਜਿੰਨਾ ਤੁਹਾਨੂੰ ਸਰਕਾਰਾਂ ਦੇ ਏਜੰਡੇ ਕੀ ਹੈਗੇ ਆ, ਹਕੂਮਤਾਂ ਕੰਮ ਕਿਵੇਂ ਕਰਦੀਆਂ ਨੇ, ਆਮ ਲੋਕਾਂ ਦੇ ਹਾਲਾਤ, ਇੱਥੋਂ ਦਾ ਸੰਵਿਧਾਨ, ਇੱਥੋਂ ਦਾ ਵਿਧੀ ਵਿਧਾਨ, ਕਾਨੂੰਨ ਉਹ ਤੁਹਾਨੂੰ ਕੀ ਕਹਿੰਦਾ ਹੈਗਾ, ਔਰ ਸਰਕਾਰਾਂ ਉਹਨਾਂ ਸਾਰਿਆਂ ਕਾਸਿਆਂ ਨੂੰ ਉਲੰਘ ਕੇ ਕਿੱਦਾਂ ਤੁਹਾਡੇ ਪਿੱਛੇ ਪਈਆਂ ਹੋਈਆਂ ਨੇ, ਕਿੱਦਾਂ ਤੁਹਾਡਾ ਧਰਮ ਤਬਦੀਲ ਕੀਤਾ ਜਾਂਦਾ, ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਤੁਹਾਡੇ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕੀਤਾ ਜਾਂਦਾ, ਮਤਲਬ ਕਿਸ ਤਰੀਕੇ ਦੇ ਨਾਲ ਤੁਹਾਡੀ ਅੱਡ ਅੱਡ ਢੰਗ ਤਰੀਕਿਆਂ ਦੇ ਨਾਲ ਨਸਲ ਕੁਸ਼ੀ ਕੀਤੀ ਜਾਂਦੀ ਹੈ, ਜਿਹੜੀ ਕਿ ਅੱਜ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਦਸਤੂਰ ਜਾਰੀ ਹੈ। ਤੇ ਜਦੋਂ ਸਾਰਾ ਕੁਝ ਦੇਖਿਆ ਤੇ ਫਿਰ ਮੈਂ ਇਸ ਖੇਤਰ ਦੇ ਵਿੱਚ ਆਣ ਕੇ ਕੰਮ ਕਰਨ ਲੱਗ ਪਿਆ ਜੀ।
ਜੀ।
ਤੇ ਇੱਕ ਨਾ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਪੈਗਾਸਸ ਤੇ ਰਾਹੀਂ ਜਸੂਸੀ ਕਰਵਾਈ ਆ, ਉਹਦੇ ਵਿੱਚ ਤੁਸੀਂ ਜਸਪਾਲ ਸਿੰਘ ਮੰਝਪੁਰ ਲਫ਼ਜ਼ ਬੋਲਿਆ, ਮੇਰੇ ਖਿਆਲ ਸ਼ਾਇਦ ਤੁਹਾਨੂੰ ਭੁਲੇਖਾ ਲੱਗਾ, ਜਸਪਾਲ ਸਿੰਘ ਹੇਰਾਂ ਸੀਗੇ ਜੀ, ਉਹ ਪਹਿਰੇਦਾਰ ਅਖਬਾਰ ਵਾਲੇ
ਹੇਰਾ, ਜਸਪਾਲ ਸਿੰਘ ਹੇਰਾ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ ਜੀ ਮੈਂ, ਹਾਂਜੀ, ਜਸਪਾਲ ਸਿੰਘ ਹੇਰਾ, ਮੈਂ ਉਹਦੀ ਮਾਫੀ ਮੰਗ ਲਵਾਂ ਜੀ।
ਜੀ।
ਜੀ, ਉਹਦੇ ਨਾਲ ਨਾਲ ਜਿਹੜੀ ਪੈਗਾਸਸ ਦੀ ਰਿਪੋਰਟ ਸੀ ਉਹਦੇ ਵਿੱਚ ਦੋ ਪੱਤਰਕਾਰ ਪੰਜਾਬ ਤੋਂ ਸੀ, ਤੇ ਮੈਨੂੰ ਹੁਣੇ ਹੀ ਪਤਾ ਲੱਗਾ ਹੈ ਕਿ ਦੋਨਾਂ ਦੇ ਵਿੱਚੋਂ ਜਸਪਾਲ ਸਿੰਘ ਹੇਰਾ ਤੇ ਦੂਸਰਾ ਤੁਹਾਡਾ ਸੀ।
ਜੀ ਹਾਂ, ਤੋਂ ਭਾਰਤ ਦੇ ਚਾਲੀ।
ਇਹ ਮੈਨੂੰ ਸਮਝ ਨਹੀਂ ਆਈ ਵੀ ਇੰਨਾ ਖਰਚਾ ਕਰਕੇ ਸਤਾ ਸਰਦਾਰ ਭੁਪਿੰਦਰ ਸਿੰਘ ਸੱਜਣ ਦੇ ਉੱਤੇ ਇੰਨਾ ਪੈਸਾ ਸਰਕਾਰਾਂ ਵੱਲੋਂ ਲਾਉਣਾ, ਕਾਰਨ ਕੀ ਸੀ ਜੀ?
ਜੀ ਜੀ ਮੈਨੂੰ ਨਾ ਜੀ ਕਾਰਨ ਤਾਂ ਇਹ ਹੁਣ ਉਹ ਦੱਸ ਸਕਦੇ ਆ, ਪਰ ਮੈਨੂੰ ਜਿੰਨਾ ਕੁ ਸਮਝ ਆਇਆ ਹੈਗਾ, ਮੈਂ ਇਹ ਸਮਝਦਾ ਕਿ ਜਦੋਂ ਨਾ ਆਪਾਂ ਪੁਰਾਣਾ ਇਤਿਹਾਸ ਪੜ੍ਹਦੇ ਹਾਂ, ਆਪਦੀ ਅਠਾਰਵੀਂ ਸਦੀ ਦਾ ਸਿੱਖ ਇਤਿਹਾਸ ਜਦੋਂ ਆਪਾਂ ਫਰੋਲਦੇ ਹਾਂ, ਤਾਂ ਉਸ ਵੇਲੇ ਇੱਕ ਸਿੱਖ ਦੇ ਸਿਰ ਦੀ ਜਿਹੜੀ ਕੀਮਤ ਹੁੰਦੀ ਸੀਗੀ ਨਾ ਜੀ, ਜਦੋਂ ਆਪਾਂ ਉਹਨੂੰ ਵਾਚਦੇ ਹਾਂ ਔਰ ਉਸ ਤੋਂ ਬਾਅਦ ਜਦੋਂ ਆਪਾਂ ਅੱਜ ਵੇਖਦੇ ਹਾਂ ਆਪਣੇ ਵੱਲ ਨੂੰ, ਉਸ ਵੇਲੇ ਫਿਰ ਸਾਨੂੰ ਇਸ ਗੱਲ ਦੀ ਸਮਝ ਆਉਂਦੀ ਆ ਵੀ ਅੱਜ ਵੀ ਕੋਈ ਸਿਰ ਸਿੱਖ ਦਾ ਜੇ ਉਹ ਹੱਕ ਸੱਚ ਅਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦਾ ਨਾ ਜੀ, ਤੇ ਅੱਜ ਵੀ ਉਸ ਸਿੱਖ ਦੇ ਸਿਰ ਦਾ ਮੁੱਲ ਬੜਾ ਪੈਂਦਾ ਜੀ। ਇੱਕ ਕਰੋੜ ਤੇ ਪੱਚੀ ਲੱਖ ਰੁਪਈਆ ਖਰਚਿਆ ਜਾਂਦਾ ਜੀ ਇੱਕ ਬੰਦੇ ਦੀ ਪੈਗਾਸਸ ਦੇ ਰਾਹੀਂ ਜਸੂਸੀ ਕਰਵਾਉਣ ਦੇ ਉੱਪਰ। ਇਹ ਇਜ਼ਰਾਈਲ ਦਾ ਸੌਫਟਵੇਅਰ ਹੈਗਾ ਜੀ, ਜਿਹੜਾ ਕਿ ਕਿਸੇ ਵੀ ਮੁਲਕ ਦੀ ਸਰਕਾਰ ਨੂੰ ਹੀ ਉਹ ਦਿੰਦੇ ਹੈਗੇ ਆ। ਸਰਕਾਰ ਮੁੱਕਰਦੀ ਹੈ ਬੇਸ਼ੱਕ, ਪਰ ਖੈਰ ਚਲੋ ਉਹ ਆਪਦਾ ਕੰਮ ਕਰਦੇ ਆ, ਆਪਾਂ ਆਪਣਾ ਕੰਮ ਕਰੀ ਚਲੇ ਜਾਂਦੇ ਆ ਜੀ।
ਇੱਕ ਕਰੋੜ ਪੱਚੀ ਲੱਖ ਰੁਪਇਆ ਲਾ ਕੇ ਜਸੂਸੀ ਕੀਤੀ ਜਾਈ ਕਿ ਬੰਦਾ ਕਰਦਾ ਕੀ ਏ। ਖਬਰਾਂ ਪੜ੍ਹਨ ਤੋਂ ਇਲਾਵਾ ਹੋਰ ਕੋਈ ਡਰੱਗ ਡੀਲਿੰਗ ਕਰਦੇ ਹੋ ਜਾਂ ਹਥਿਆਰ ਵੇਚਦੇ ਹੋ ਜੀ?
ਮੈਂ ਖਬਰਾਂ ਪੜ੍ਹਨ ਤੋਂ ਇਲਾਵਾ ਜੀ, ਉਹ ਹੁਣ ਵੈਸੇ ਤਾਂ ਮੇਰੇ ਹਿਸਾਬ ਦੇ ਨਾਲ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ। ਜਦੋਂ ਪੈਗਾਸਸ ਦੇ ਨਾਲ ਜਸੂਸੀ ਕਰਵਾਉਂਦੇ ਆ ਨਾ ਜੀ, ਜਿਹੜਾ ਇੱਥੋਂ ਦਾ ਨਿਜ਼ਾਮ ਹੈਗਾ ਨਾ ਜੀ, ਮੈਂ ਤੇ ਹੈਰਾਨ ਹੁੰਦਾ ਕਿ ਦੇਸ਼ ਕੇ ਉਹ ਕਹਿੰਦੇ ਆ ਨਰਿੰਦਰ ਮੋਦੀ ਜੀ ਕਿ ਹਮਾਰਾ ਦੇਸ਼ ਵਿਕਾਸ ਕੀ ਬੁਲੰਦੀਆਂ ਕੋ ਛੂ ਰਹਾ ਹੈ। ਉਹ ਜਿਹੜੀਆਂ ਬੁਲੰਦੀਆਂ ਨੇ ਮੈਂ ਅੱਜ ਤੱਕ ਨਹੀਂ ਵੇਖੀਆਂ, ਔਰ ਜਿਹਨੂੰ ਛੂਹਿਆ ਜਾ ਰਿਹਾ ਹੈਗਾ ਉਹ ਮੈਂ ਅੱਜ ਤੱਕ ਨਹੀਂ ਦੇਖਿਆ। ਜਿਹੜਾ ਵਿਕਾਸ ਬੁਲੰਦੀਆਂ ਕੋ ਛੂਨੇ ਗਿਆ ਹੁਆ ਹੈ, ਉਹ ਹਲੇ ਤੱਕ ਵਾਪਸ ਪਰਤ ਕੇ ਨਹੀਂ ਗਿਆ ਆਇਆ ਹੈਗਾ। ਔਰ ਜਿਹੜਾ ਪੈਸਾ ਹੈਗਾ ਸਾਰਾ ਨਾ ਜੀ, ਉਹ ਇਸੇ ਕੰਮ ਦੇ ਉੱਪਰ ਖਰਚ ਕਰਦੇ ਆ ਵੀ ਕਿਹੜੇ ਲੋਕ ਸਾਡਾ ਜਿਹੜਾ ਅਸੀਂ ਨੈਰੇਟਿਵ ਸਿਰਜ ਰਹੇ ਆ ਉਹਨੂੰ ਚੁਰਾਹੇ ਦੇ ਵਿੱਚ ਭੰਨ ਰਹੇ ਆ, ਕਿਹੜੇ ਲੋਕ ਸਾਡੇ ਵੱਲੋਂ ਸਿਰਜੇ ਜਾਂਦੇ ਬਿਰਤਾਂਤ ਨੂੰ ਤੋੜਨ ਦਾ ਯਤਨ ਕਰਦੇ ਆ। ਮੋਟਾ ਪੈਸਾ ਉਹ ਇਸ ਕੰਮ ਦੇ ਉੱਪਰ ਖਰਚ ਕਰਦੇ ਆ, ਕਿਉਂਕਿ ਆਪਾਂ ਉਹੀ ਕੰਮ ਕਰਦੇ ਆ। ਔਰ ਮੈਂ ਸਮਝਦਾ ਕਿ ਜਿਸ ਬੰਦੇ ਦੇ ਉੱਪਰ ਇੰਨਾ ਜ਼ਿਆਦਾ ਮੋਟਾ ਪੈਸਾ ਖਰਚ ਕੇ ਜਸੂਸੀ ਕਰਵਾਈ ਜਾ ਰਹੀ ਹੋਵੇ, ਮੈਂ ਸਮਝਦਾ ਕਿ ਉਸ ਬੰਦੇ ਦੇ ਨਾਲੋਂ ਤਾਂ ਸਰਕਾਰਾਂ ਨੂੰ ਜ਼ਿਆਦਾ ਪਤਾ ਹੁੰਦਾ ਹੈਗਾ ਕਿ ਮੈਂ ਕਰ ਕੀ ਰਿਹਾ ਹੈਗਾ। ਹੋ ਸਕਦਾ ਮੈਨੂੰ ਆਪਣੇ ਬਾਰੇ ਬਹੁਤ ਕੁਝ ਨਾ ਪਤਾ ਹੋਵੇ, ਪਰ ਮੇਰੇ ਨਾਲੋਂ ਜ਼ਿਆਦਾ ਉਹਨਾਂ ਨੂੰ ਪਤਾ ਹੈਗਾ। ਖਬਰਾਂ ਪੜ੍ਹਦੇ ਆ ਜੀ, ਇੰਟਰਵਿਊ ਕਰਦੇ ਆ, ਜਿਹੜੇ ਪੀੜਤ ਪਰਿਵਾਰ ਹੈਗਾ ਉਹਨਾਂ ਦੇ ਮੰਜਿਆਂ ਦੇ ਉੱਪਰ ਜਾ ਕੇ ਬਹਿੰਦੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਔਰ ਜਿਹੜੀ ਦਰਅਸਲ ਸਿਰੇ ਦੀ ਗੱਲ ਵਾ ਨਾ ਜੀ, ਜਿਹੜੀ ਆਪਾਂ ਇਸ ਧਰਤੀ ਦੇ ਉੱਪਰ ਜਿਹੜਾ ਕਦੀ ਰਾਜ ਹੋਇਆ ਕਰਦਾ ਸੀਗਾ ਆਪਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ, ਆਪਾਂ ਉਸ ਰਾਜ ਦੀ ਮੁੜ ਬਹਾਲੀ ਦੀ ਗੱਲ ਕਰਦੇ ਹਾਂ। ਦਰਅਸਲ ਮੈਨੂੰ ਲੱਗਦਾ ਕਿ ਜਿਹੜੀ ਗੱਲ ਉਹਨਾਂ ਨੂੰ ਜ਼ਿਆਦਾ ਚੁੱਭਦੀ ਹੈ, ਔਰ ਇਸ ਤੋਂ ਜ਼ਿਆਦਾ ਜਿਹੜਾ ਆਪਣੇ ਪੰਥ ਦਾ ਦਰਦ ਲਾਉਂਦੇ ਆ, ਆਪਣੇ ਦਿਲ ਨੂੰ, ਆਪਣੇ ਪੰਜਾਬ ਦਾ ਦਰਦ ਲਾਉਂਦੇ ਆ, ਆਪਦੀ ਮਿੱਟੀ, ਆਪਣਾ ਇੱਥੋਂ ਦਾ ਕਲਚਰ, ਜਿਹੜਾ ਸਾਡਾ ਸਿੱਖ ਸੱਭਿਆਚਾਰ ਵਾ, ਜਿਹਨੂੰ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਉਹ ਲੋਕ ਖੋਰਾ ਲਾ ਰਹੇ ਆ। ਔਰ ਅੱਜ ਆਪਾਂ ਵੇਖੋ ਸਾਹਿਬਜ਼ਾਦਿਆਂ ਦੀ ਉਹ ਪਾਵਨ ਪਵਿੱਤਰ ਧਰਤੀ, ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜਿੱਥੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦੇ ਜਾਮ ਪੀ ਲਏ, ਪਰ ਮੁਗਲ ਹਕੂਮਤ ਦੇ ਮੂਹਰੇ ਉਹਨਾਂ ਨੇ ਗੋਡੇ ਨਹੀਂ ਜੇ ਟੇਕੇ। ਔਰ ਉਸ ਦਿਹਾੜੇ ਨੂੰ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਬਾਬੇ, ਉਹ ਉਹਨਾਂ ਨੂੰ ਕਹਿੰਦੇ ਕਿ ਵੀਰ ਬਾਲ ਦਿਵਸ, ਉਹ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਪ੍ਰਚਾਰਦੇ ਆ। ਔਰ ਉਹਨਾਂ ਨੇ ਐਤਕੀ ਵੀ ਮਨਾਇਆ। ਉਹ ਇਹ ਗੱਲ ਕਹਿੰਦੇ ਹੈਗੇ ਆ, ਕਹਿੰਦੇ ਕਿ ਉਹ ਦੇਸ਼ ਧਰਮ ਕੀ ਖਾਤਰ, ਉਨਹੋਨੇ ਰਾਸ਼ਟਰ ਧਰਮ ਕੀ ਖਾਤਰ। ਅੱਜ ਵੀ ਮੋਦੀ ਹੋਣਾਂ ਦੀ ਸਪੀਚ ਮੈਂ ਸੁਣ ਕੇ ਹਟਿਆ, ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ, ਉਹ ਵੀ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਕਿ ਉਨਹੋਨੇ ਰਾਸ਼ਟਰ ਧਰਮ ਕੀ ਖਾਤਰ ਕੁਰਬਾਨੀ ਕੀ। ਹੁਣ ਉਹਨਾਂ ਦਾ ਰਾਸ਼ਟਰ ਧਰਮ ਕਿਹੜਾ ਹੈਗਾ ਭਲਾ? ਹਿੰਦੁਸਤਾਨ, ਹਿੰਦੂ, ਹਿੰਦੀ ਔਰ ਹਿੰਦੁਸਤਾਨ ਉਹਨਾਂ ਦਾ ਏਜੰਡਾ ਆ। ਹੁਣ ਉਹ ਸਾਹਿਬਜ਼ਾਦਿਆਂ ਦੀ ਜਿਹੜੀ ਵੱਡੀ ਸ਼ਹਾਦਤ ਆ, ਉਹਨੂੰ ਇੱਥੋਂ ਲਿਆਣ ਕੇ ਇੱਥੇ ਥੱਲੇ ਸੁੱਟ ਰਹੇ ਆ। ਆਪਾਂ ਉਹਨਾਂ ਵੱਲੋਂ ਸਿਰਜੇ ਜਾਂਦੇ ਬਿਰਤਾਂਤ ਨੂੰ ਭੰਨਣ ਦਾ ਯਤਨ ਕਰਦੇ ਆ। ਮੈਨੂੰ ਲੱਗਦਾ ਕਿ ਇਹ ਗੱਲ ਉਹਨਾਂ ਨੂੰ ਜ਼ਿਆਦਾ ਚੁੱਭਦੀ ਆ। ਕਰਦੇ ਤਾਂ ਆਪਾਂ ਆਹੀ ਕੁਛ ਹੀ ਹੈਗੇ ਆ, ਜਿਹੜਾ ਕਿ ਬਿਲਕੁਲ ਸਾਹਮਣੇ ਹੈ, ਬਿਲਕੁਲ ਸਾਫ਼ ਹੈ।
ਜੀ।
ਮੈਂ ਜੀ ਸੰਨ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਬੁੜੈਲ ਜੇਲ੍ਹ ਦੇ ਵਿੱਚੋਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਓਰਾ ਤੇ ਭਾਈ ਜਗਤਾਰ ਸਿੰਘ ਤਾਰਾ ਫਰਾਰ ਹੋ ਗਏ ਸੀਗੇ, ਉਸ ਤੋਂ ਬਾਅਦ ਸੰਨ ਦੋ ਹਜ਼ਾਰ ਛੇ ਦੇ ਵਿੱਚ ਉਸ ਕੇਸ ਦੇ ਵਿੱਚ ਆਪਾਂ ਫੜੇ ਗਏ ਸੀਗੇ। ਉਸ ਤੋਂ ਬਾਅਦ ਸੰਨ ਦੋ ਹਜ਼ਾਰ ਨੌ ਦੇ ਵਿੱਚ ਇੱਕ ਅੰਮ੍ਰਿਤਸਰ ਦੀ ਪੁਲਿਸ ਨੇ ਕੇਸ ਪਾਤਾ ਸੀਗਾ।
ਤੇ ਉਹ ਇਦਾਂ ਦੇ ਕੇਸ ਪਹਿਲਾਂ ਭੁਗਤੇ ਹੋਏ ਆ ਜੀ। ਇੱਕ ਕੇਸ ਹੱਲੇ ਵੀ ਮੇਰੇ ਤੇ ਪੈਂਡਿੰਗ ਪਿਆ ਹੋਇਆ। ਮੈਂ ਪੱਤਰਕਾਰੀ ਕੀਤੀ ਸੀਗੀ, ਪੱਤਰਕਾਰੀ ਕਰਦਿਆਂ ਹੋਇਆ ਇੱਕ ਲਾਈਵ ਸ਼ੋਅ ਕੀਤਾ ਸੀਗਾ, ਇੱਕ ਕੰਪੈਰੀਜ਼ਨ ਕੀਤਾ ਸੀਗਾ, ਉਹ ਵੀ ਕੇਸ ਉਹਨਾਂ ਨੇ ਮੇਰੇ ਤੇ ਪਾਇਆ ਹੋਇਆ ਔਰ ਉਹਦੀਆਂ ਮੈਂ ਤਰੀਕਾਂ ਭੁਗਤਣ ਜਾਂਦਾ। ਮੈਂ ਬਿਲਕੁਲ ਇਹਨਾਂ ਦੇ ਟੱਚ ਵਿੱਚ ਹੈਗਾ, ਪ੍ਰਸ਼ਾਸਨ ਦੇ ਟੱਚ ਵਿੱਚ ਹੈਗਾ, ਕੋਰਟ ਦੇ ਵਿੱਚ ਜਾ ਜਾ ਕੇ ਤਰੀਕਾਂ ਵੀ ਭੁਗਤਦੇ ਹੈਗੇ ਆ, ਸਾਰਾ ਕੁਝ ਕਰਦੇ ਪਏ ਆ, ਉਹਨਾਂ ਦੇ ਬਿਲਕੁਲ ਟੱਚ ਵਿੱਚ ਹੈਗੇ ਆ। ਪਰ ਫਿਰ ਵੀ ਉਹ ਲੱਗਦਾ ਕਿ ਜਿੱਦਾਂ ਨਾ ਉਹ ਡਰਾਉਣਾ ਚਾਹੁੰਦੇ ਆ, ਉਹਨਾਂ ਨੂੰ ਇਹ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਆਵਾਜ਼ ਬੰਦ ਹੋ ਜਾਵੇ। ਮੈਨੂੰ ਤਾਂ ਇੰਨੀ ਕੁ ਗੱਲ ਸਮਝ ਆਉਂਦੀ ਹੈ, ਕਰਦੇ ਤਾਂ ਆਹੀ ਕੁਛ ਆ ਜੀ, ਇਹ ਤੋਂ ਜ਼ਿਆਦਾ ਹੋਰ ਕੁਛ ਨਹੀਂ ਕਰਦੇ। ਜਿੱਦਾਂ ਤੁਸੀਂ ਆਖਿਆ ਨਾ ਕਿ ਡਰੱਗ ਵੇਚਦੇ ਹੋ, ਮੈਨੂੰ ਲੱਗਦਾ ਕਿ ਜੇ ਕੋਈ ਡਰੱਗ ਵੇਚਦਾ ਹੁੰਦਾ ਨਾ, ਫਿਰ ਨਹੀਂ ਸੀ ਫੜੇ ਜਾਂਦੇ ਜੀ, ਫਿਰ ਨਹੀਂ ਘਰੋਂ ਚੁੱਕ ਕੇ ਲੈ ਕੇ ਜਾਂਦੇ। ਕਿਉਂਕਿ ਮੈਂ ਹਾਲੇ ਤੱਕ ਨਹੀਂ ਵੇਖਿਆ ਇੱਥੇ ਜਿਹੜੇ ਲੋਕ ਡਰੱਗ ਵੇਚਦੇ ਆ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਉਹਨਾਂ ਦੀਆਂ ਬਹੂ ਬੇਟੀਆਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੋਵੇ। ਮੈਂ ਨਹੀਂ ਹਾਲੇ ਤੱਕ ਵੇਖਿਆ ਕਿਸੇ ਵੀ ਡਰੱਗ ਵੇਚਣ ਵਾਲੇ ਬੰਦੇ ਦੀ ਸਵਾ ਚਾਰ ਬੱਚਿਆਂ ਦੀ ਵਰਿਆਂ ਦੀ ਬੱਚੀ ਨੂੰ ਉਹ ਸੀ ਆਈ ਏ ਸਟਾਫ ਲੈ ਕੇ ਗਏ ਹੋਣ, ਮੈਂ ਨਹੀਂ ਵੇਖਿਆ ਜੀ।
ਜੀ।
ਅਸੀਂ ਆਹ ਗੱਲਾਂ ਕਰਦੇ ਹਾਂ, ਆਹ ਕੰਮ ਕਰਦੇ ਹਾਂ, ਇਹ ਹੀ ਚੁੱਭਦਾ ਉਹਨਾਂ ਨੂੰ, ਸ਼ਾਇਦ ਇਸੇ ਕਰਕੇ ਲੈ ਕੇ ਜਾਂਦੇ ਆ ਜੀ। ਕਰਦੇ ਤਾਂ ਆਹੀ ਕੰਮ ਆ ਜੀ ਆਪਾਂ।
ਤੁਹਾਡੇ ਬਾਰੇ ਪਤਾ ਲੱਗਾ ਹੈ ਕਿ ਤੁਹਾਨੂੰ ਬੱਚੀ ਸਮੇਤ, ਚਾਰ ਵਰਿਆਂ ਦੀ ਬੱਚੀ ਹੋਵੇ, ਥਾਣੇ 'ਚ ਲੈ ਕੇ ਜਾਣਾ ਕਿਹੜੇ ਪਾਸੇ ਦੀ ਮਨੁੱਖੀ ਹੱਕਾਂ ਦੀ ਗੱਲਬਾਤ ਹੈ? ਕੇਸ ਜੇ ਤੁਹਾਡੇ ਤੇ ਰਜਿਸਟਰ ਨੇ, ਤੁਹਾਨੂੰ ਲਿਜਾਣਾ ਚਾਹੀਦਾ ਸੀ, ਤੁਹਾਡੀ ਵਾਈਫ ਨੂੰ ਤੇ ਤੁਹਾਡੀ ਬੱਚੀ ਨੂੰ ਲਿਜਾਣ ਦਾ ਕੀ ਮਕਸਦ ਹੋਇਆ? ਤੁਸੀਂ ਜ਼ਿਕਰ ਨਹੀਂ ਕੀਤਾ ਕਿ ਮੇਰੀ ਬੱਚੀ ਅਜੇ ਛੋਟੀ ਹੈ, ਚਾਰ ਵਰਿਆਂ ਦੀ ਹੈ, ਥਾਣੇ ਜਾ ਕੇ ਤੇ ਮਾਨਸਿਕਤਾ ਤੇ ਕੀ ਪ੍ਰਭਾਵ ਪਏਗਾ?
ਜੀ। ਮੈਂ ਬਿਲਕੁਲ ਉਹਨਾਂ ਨੂੰ ਆਖਿਆ ਜੀ, ਜਦੋਂ ਪੁਲਿਸ ਵਾਲੇ ਪਹਿਲਾਂ ਸਾਡੇ ਪਿੰਡ ਵਾਲੇ ਘਰੇ ਗਏ ਆ, ਲੇਡੀ ਪੁਲਿਸ ਨਾਲ ਸੀ, ਉੱਥੇ ਜਾ ਕੇ ਮੇਰੇ ਚਾਚਾ ਜੀ ਦੀ ਬੇਟੀ ਨੂੰ ਪੁੱਛਦੇ ਆ, ਕੋਈ ਨਹੀਂ ਅਸੀਂ ਲੱਭ ਤੇ ਲੈਣਾ ਹੀ ਆ ਜੀ। ਉਹ ਕਹਿੰਦੀ ਲੱਭ ਲੈਣ ਨੂੰ ਕਿਹੜੀ ਗੱਲ ਆ ਵੀ ਉਹ ਕਿਹੜਾ ਕਿਤੇ ਗੁਆਚਾ ਹੋਇਆ ਆ। ਮੈਂ ਦਰਅਸਲ ਨਾ ਜੀ ਪਹਿਲਾਂ ਜਲੰਧਰ ਰਹਿੰਦਾ ਹੁੰਦਾ ਸੀਗਾ, ਸੰਨ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਛੇ 'ਚ ਫੜੇ ਗਏ ਆ ਭਾਈ ਹਵਾਰੇ ਭਾਈ ਤਾਰੇ ਹੋਣਾ ਵਾਲੇ ਕੇਸ ਦੇ ਵਿੱਚ, ਤੇ ਅਗਲੇ ਵਰੇ ਜ਼ਮਾਨਤ ਹੋਈ ਤਾਂ ਫਿਰ ਦੋ ਹਜ਼ਾਰ ਸੱਤ 'ਚ ਅਸੀਂ ਪਿੰਡ ਆ ਕੇ ਰਹਿਣ ਲੱਗ ਪਏ। ਆਪਣਾ ਸਾਡਾ ਪੁਰਾਣਾ ਜੱਦੀ ਪਿੰਡ ਹੈਗਾ, ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ। ਔਰ ਸਾਡੇ ਮੈਨੂੰ ਆਪਣੇ ਪਿੰਡ ਤੋਂ ਨਿਕਲੇ ਨੂੰ ਵੀ ਹੁਣ ਤਕਰੀਬਨ ਸੱਤ ਸਾਲ ਹੋ ਚੁੱਕੇ ਆ ਜੀ।
ਜੀ।
ਹੁਣ ਕੋਈ ਵੀ ਪੁੱਛਗਿੱਛ ਹੁੰਦੀ ਆ, ਕੋਈ ਆਈ ਬੀ ਵਾਲੇ ਆਉਂਦੇ ਆ, ਕੋਈ ਸੀ ਆਈ ਏ ਵਾਲੇ ਆਉਂਦੇ ਆ, ਕੋਈ ਪੁਲਿਸ ਵਾਲੇ ਆਉਂਦੇ ਆ, ਕੋਈ ਅਫਸਰ ਬਦਲ ਕੇ ਆਉਂਦੇ ਆ, ਇੱਥੇ ਹੁਸ਼ਿਆਰਪੁਰ ਵਾਲੇ ਮੇਰੇ ਘਰੇ ਹੀ ਆਉਂਦੇ ਹੈਗੇ ਆ। ਇੱਥੇ ਇੱਥੇ ਆਣ ਕੇ ਪੁੱਛਗਿੱਛ ਕਰਕੇ ਲੈ ਕੇ ਜਾਂਦੇ ਆ, ਜੋ ਵੀ ਉਹਨਾਂ ਨੇ ਰਿਪੋਰਟ ਬਣਾ ਕੇ ਉੱਪਰ ਭੇਜਣੀ ਹੁੰਦੀ ਆ, ਉਹ ਇੱਥੇ ਮੇਰੇ ਘਰੇ ਬੈਠ ਕੇ ਚੰਗੇ ਭਲੇ ਆਉਂਦੇ ਆ, ਚਾਹ ਪਾਣੀ ਪੀ ਕੇ ਜਾਂਦੇ ਆ। ਪਰ ਐਤਕੀ ਰੱਬ ਜਾਣੇ ਕੀ ਗੱਲ ਹੋਈ, ਪਹਿਲਾਂ ਜਿਹੜਾ ਸਾਡੇ ਪਿੰਡ ਨੂੰ ਥਾਣਾ ਲੱਗਦਾ ਹੈਗਾ ਥਾਣਾ ਬੁੱਲੋਵਾਲ, ਪਹਿਲਾਂ ਉੱਥੋਂ ਦੀ ਪੁਲਿਸ ਸਾਡੇ ਪਿੰਡ ਜਾਂਦੀ ਹੈ। ਉਸ ਤੋਂ ਬਾਅਦ ਫਿਰ ਜਦੋਂ ਮੈਂ ਪਿੰਡ ਤਾਂ ਰਹਿੰਦਾ ਨਹੀਂ ਹੈਗਾ, ਪਿੰਡ ਵਾਲੇ ਘਰ ਨੂੰ ਤੇ ਤਾਲਾ ਲੱਗਾ ਹੋਇਆ, ਫਿਰ ਉਹ ਪਿੰਡੋਂ ਫੋਨ ਨੰਬਰ ਲੈ ਕੇ ਮੇਰੇ ਤੇ ਮੈਨੂੰ ਫੋਨ ਕਰਦੇ ਆ। ਮੈਂ ਉਹਨਾਂ ਨੂੰ ਕਿਹਾ ਨੰਬਰ ਤੇ ਇੱਥੇ ਤੁਹਾਡੇ ਕੋਲ ਸਾਰਿਆਂ ਦੇ ਕੋਲ ਹੈਗੇ ਆ ਮੇਰੇ, ਵਾਹਿਗੁਰੂ ਜਾਣੇ ਜੋ ਵੀ ਵਿਧ ਬਣੀ। ਫਿਰ ਮੇਰੇ ਕੋਲ ਇੱਥੇ ਆਪ ਆਏ ਉਹ ਘਰ, ਮੈਂ ਉਹਨਾਂ ਨੂੰ ਆਪਣਾ ਘਰ ਆਪ ਸਮਝਾਇਆ ਵੀ ਸੱਜੇ ਨੂੰ ਮੁੜ ਜਾਓ, ਖੱਬੇ ਨੂੰ ਮੁੜ ਜਾਓ, ਗੁਰਦੁਆਰਾ ਸਾਹਿਬ ਦੇ ਕੋਲ ਆ ਜਾਓ ਜੀ, ਉੱਥੇ ਡੇਕ ਦਾ ਦਰਖਤ ਲੱਗਾ ਜੀ, ਉੱਥੇ ਆ ਜਾਓ ਜੀ, ਬਾਹਰ ਨਿਸ਼ਾਨ ਸਾਹਿਬ ਲੱਗਾ, ਮੇਰੀ ਗੱਡੀ ਖੜੀ ਆ ਜੀ, ਤੁਸੀਂ ਆ ਗਏ ਉਹ। ਮੈਂ ਉਹਨਾਂ ਨੂੰ ਆਪ ਦੱਸ ਰਿਹਾ, ਮੇਰੇ ਘਰ ਦੇ ਅੰਦਰ ਜਦੋਂ ਆਏ ਆ ਤੇ ਮੈਂ ਉਹਨਾਂ ਨੂੰ ਆਖਿਆ ਕਿ ਤੁਸੀਂ ਐਸ ਐਸ ਪੀ ਸਾਹਿਬ ਦੇ ਨਾਲ ਗੱਲ ਕਰ ਲਓ, ਤੁਸੀਂ ਉਹਨਾਂ ਨੂੰ ਆਖੋ ਕਿ ਮੇਰੀ ਬੱਚੀ ਆ ਸਵਾ ਚਾਰ ਵਰਿਆਂ ਦੀ ਤੇ ਮੇਰੀ ਵਾਈਫ ਨੂੰ ਨਾਲ ਲਿਜਾਣ ਦੀ ਕੀ ਜ਼ਰੂਰਤ ਹੈਗੀ ਆ।
ਮੇਰਾ ਖਿਆਲ ਉਹਨਾਂ ਨੇ ਐਸਐਸਪੀ ਸਾਹਿਬ ਨਾਲ ਨੂੰ ਫੋਨ ਲਾਇਆ, ਪਤਾ ਨਹੀਂ ਕੀ ਗੱਲ ਹੋਈ ਹੋਊਗੀ। ਉਹ ਕਹਿੰਦੇ ਕਿ ਨਹੀਂ ਜੀ, ਆਉਣਾ ਪੈਣਾ। ਫਿਰ ਮੈਂ ਕਿਹਾ ਜੀ ਮੇਰੀ ਬੱਚੀ ਦੱਸੋ ਕਿੱਦਾਂ ਜਾਊਗੀ, ਹੱਦ ਹੋ ਗਈ ਯਾਰ। ਮੈਂ ਕਿਹਾ, ਕਹਿੰਦੇ ਭਈ ਆਪਣੀ ਬੱਚੀ ਨੂੰ ਆਂਢ ਗੁਆਂਢ ਕਿਸੇ ਦੇ ਘਰ ਛੱਡ ਦਿਓ। ਮੈਂ ਕਿਹਾ ਵੀ ਆਂਢ ਗੁਆਂਢ ਕਿਸੇ ਦੇ ਘਰ ਕਿੱਦਾਂ ਛੱਡ ਦਈਏ? ਤੁਸੀਂ ਅਸੀਂ ਤੁਹਾਡੇ ਨਾਲ ਚੱਲ ਜਾਈਏ, ਮੁੜ ਕੇ ਤੁਸੀਂ ਚੱਕ ਕੇ ਸਾਡੇ ਤੇ ਕੇਸ ਪਾ ਦਿਓ ਤੇ ਮੁੜ ਕੇ ਸਾਡੀ ਬੱਚੀ ਸਾਨੂੰ ਰੋਂਦੀ ਰਹੇ, ਹਨਾ। ਸੋ ਬੱਚੀ ਫਿਰ ਸਾਡੇ ਨਾਲ ਹੀ ਜਾਊਗੀ, ਮੈਂ ਆਪਣੀ ਗੱਡੀ 'ਚ ਜਾ ਸਕਦਾ? ਕਹਿੰਦੇ ਹਾਂਜੀ, ਆਪਣੀ ਗੱਡੀ 'ਚ ਚੱਲ ਜਾਓ। ਫਿਰ ਮੈਂ ਆਪਣੀ ਗੱਡੀ 'ਚ ਚੱਲ ਗਿਆ, ਨਾਲ ਮੁਲਾਜ਼ਮ ਤੇ ਲੇਡੀ ਪੁਲਿਸ ਵਾਲੇ ਨਾਲ ਬਹਿ ਗਏ ਮੈਡਮ। ਅਸੀਂ ਫਿਰ ਸੀਆਈਏ ਸਟਾਫ ਗਏ, ਉੱਥੇ ਐਸਪੀ ਸਾਹਿਬ ਆਏ। ਇਹ ਇੱਕ ਅਲੱਗਾ ਗੱਲ ਆ ਵੀ ਚਲੋ ਉੱਥੇ ਐਸਪੀ ਸਾਹਿਬ ਵੀ ਤੇ ਹੋਰ ਪੁਲਿਸ ਵਾਲੇ ਸਾਰੇ ਬਹੁਤ ਵਧੀਆ ਤਰੀਕੇ ਨਾਲ ਪੇਸ਼ ਆਏ। ਉਹਨਾਂ ਨੇ ਸਾਨੂੰ ਚਾਹ ਪਾਣੀ ਵੀ ਪਿਆਇਆ, ਮੇਰੀ ਬੱਚੀ ਦੇ ਨਾਲ ਵੀ ਚਲੋ ਖੇਡਦੇ ਰਹੇ, ਏ ਬੀ ਸੀ ਸੁਣਾਓ ਬੇਟਾ, ਆਹ ਸੁਣਾਓ, ਉਹ ਸੁਣਾਓ, ਏਦਾਂ ਸਾਰਾ ਕੁਝ ਕਰਦੇ ਰਹੇ। ਮਤਲਬ ਉੱਥੇ ਕੋਈ ਏਦਾਂ ਦੀ ਗੱਲਬਾਤ ਮੇਰੀ ਬੱਚੀ ਨੂੰ ਵੀ ਬੇਸ਼ੱਕ ਲੱਗਾ ਨਹੀਂ ਵੀ ਆਪਾਂ ਥਾਣੇ ਆਏ ਹੋਏ ਆ, ਕਿਉਂਕਿ ਹਲੇ ਬੱਚੀ ਆ, ਹਲੇ ਉਹ ਨਿਆਣੀ ਆ, ਹਲੇ ਉਹਨੂੰ ਪਤਾ ਨਹੀਂ ਹੈਗਾ। ਪਰ ਘਰ ਆ ਕੇ ਨਾ ਰਾਤ ਨੂੰ ਫਿਰ ਉਹ ਏਦਾਂ ਗੱਲਾਂ ਕਰੇ, ਕਹਿੰਦੀ ਪਾਪਾ, ਕਹਿੰਦੇ ਪੁਲਿਸ ਵਾਲੇ ਤਾਂ ਮਾਰਦੇ ਹੁੰਦੇ ਆ, ਉੱਥੇ ਨਾ ਕੋਈ ਦੋ ਚਾਰ ਬੰਦੇ ਫੜ ਕੇ ਲੈ ਕੇ ਆਏ ਹੋ ਸੀਗੇ, ਚੋਰੀਆਂ ਚੂਰੀਆਂ ਕਰਦੇ ਹੋਣਗੇ, ਉਹਨਾਂ ਵੱਲ ਵੇਖ ਕੇ ਵੀ। ਹੁਣ ਮੈਂ ਰਾਤ ਨੂੰ ਜਦੋਂ ਮੇਰੀ ਬੱਚੀ ਸੌਂ ਗਈ, ਮੈਂ ਉਹਦਾ ਚਿਹਰਾ ਪੜ੍ਹ ਰਿਹਾ ਸੀਗਾ ਕਿ ਵਾਹਿਗੁਰੂ ਨਾ ਕਰੇ ਜਾਂ ਪਹਿਲਾਂ ਇੱਥੇ ਬਹੁਤ ਕੁਝ ਵਾਪਰਿਆ ਹੈਗਾ, ਇੱਥੇ ਧੀਆਂ ਭੈਣਾਂ, ਇੱਥੇ ਥਾਣਿਆਂ ਵਿੱਚ ਕੀ ਕੁਝ ਨਹੀਂ ਵਾਪਰਿਆ ਉਹਨਾਂ ਸਮਿਆਂ ਦੇ ਵਿੱਚ। ਮੈਂ ਉਹਨਾਂ ਪਰਿਵਾਰਾਂ 'ਚ ਜਾ ਜਾ ਕੇ ਉਹਨਾਂ ਉਹ ਮਾਂ-ਬਾਪ ਅੱਜ ਵੀ ਦੱਸਦੇ ਆ, ਕਾਲਜਾ ਮੂੰਹ ਨੂੰ ਆਉਂਦਾ ਜਦੋਂ ਮੈਂ ਉਹਨਾਂ ਦੀ ਜ਼ੁਬਾਨੀ ਸੁਣਦਾ ਹੈਗਾ। ਇੱਕ ਪਿਓ ਮੁੜ ਕੇ ਆਪਦੀ ਧੀ ਦੇ ਨਾਲ ਕਿੱਦਾਂ ਉਹਨੇ ਅੱਖਾਂ ਮਿਲਾਈਆਂ ਹੋਊਗੀਆਂ। ਜਦੋਂ ਮੈਂ ਪੁਰਾਣੇ ਵੇਲੇ ਚੇਤੇ ਕਰਦਾ ਹੈਗਾ ਕਿ ਉਹਨਾਂ ਵੇਲਿਆਂ ਵਿੱਚ ਹੋਇਆ ਕੀ ਕੁਝ ਸੀਗਾ। ਹਾਲਾਂਕਿ ਚਲੋ ਬਹੁਤ ਕੁਝ ਠੀਕ ਹੈਗਾ, ਬਹੁਤ ਬਹੁਤ ਕੁਝ ਠੀਕ ਹੈਗਾ ਜੀ, ਪਰ ਫਿਰ ਵੀ ਮੈਂ ਸਮਝਦਾ ਕਿ ਭਾਰਤ ਦਾ ਕਾਨੂੰਨ, ਭਾਰਤ ਦਾ ਸੰਵਿਧਾਨ ਸਾਰਾ ਕੁਝ ਉਲੰਘ ਕੇ ਇੱਕ ਸਵਾ ਚਾਰ ਵਰਿਆਂ ਦੀ ਬੱਚੀ ਨੂੰ ਸਾਡੇ ਹੁਸ਼ਿਆਰਪੁਰ ਵਾਲੇ ਜਿਹੜੇ ਹੈਗੇ ਆ ਆਫੀਸਰ, ਜਿਹੜੇ ਮੇਰੇ ਵਾਕਫਕਾਰ ਵੀ ਹੈਗੇ ਆ, ਉਹ ਵੀ ਮੇਰੀ ਇਸ ਗੱਲ ਨੂੰ ਜ਼ਰੂਰ ਸੁਣਦੇ ਹੋਣਗੇ, ਬੇਸ਼ੱਕ ਜਾਂ ਸੁਣਨਗੇ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਭਲਿਓ ਤੁਸੀਂ ਦੇਖੋ ਉਹਨਾਂ ਸਮਿਆਂ ਦੇ ਝੰਬੇ ਹੋਏ ਜਿਹੜੇ ਪਰਿਵਾਰ ਵਾ, ਉਹਨਾਂ ਦੇ ਕੇਸਾਂ ਦੀਆਂ ਅੱਜ ਕਈ ਪੈਰਵਾਈਆਂ ਹੋਈਆਂ ਤੇ ਇਸੇ ਹੀ ਭਾਰਤੀ ਨਿਜ਼ਾਮ ਦੇ ਵਿੱਚ ਜਾ ਕੇ ਇੱਥੋਂ ਦੀਆਂ ਹੀ ਅਦਾਲਤਾਂ ਦੇ ਵਿੱਚ ਬਹੁਤ ਸਾਰੇ ਪੁਲਿਸ ਆਫੀਸਰਸ ਨੂੰ ਹੁਣ ਸਜ਼ਾਵਾਂ ਵੀ ਹੋਈਆਂ ਨੇ ਔਰ ਕਈਆਂ ਨੂੰ ਉਮਰ ਕੈਦ ਦੀ ਸਜ਼ਾ ਵੀ ਹੋਈ ਹੈ। ਮੈਨੂੰ ਲੱਗਦਾ ਕਿ ਸਾਨੂੰ ਆਪਣਾ ਰੌ ਰਵੱਈਆ ਜਦੋਂ ਆਪਾਂ ਕਿਸੇ ਕੁਰਸੀ ਦੇ ਉੱਪਰ, ਕਿਸੇ ਅਹੁਦੇ ਦੇ ਉੱਪਰ ਹੁੰਨੇ ਆ, ਤਾਂ ਸਾਨੂੰ ਠੀਕ ਹੀ ਰੱਖਣਾ ਚਾਹੀਦਾ। ਜਿਵੇਂ ਚਲੋ ਉਦੋਂ ਉਹਨਾਂ ਦਾ ਰਵੱਈਆ ਸਾਡੇ ਪ੍ਰਤੀ ਠੀਕ ਸੀਗਾ ਔਰ ਠੀਕ ਹੀ ਹੋਣਾ ਚਾਹੀਦਾ। ਇੱਕ ਫੋਟੋ ਦਿਖਾਉਂਦੇ ਸੀਗੇ ਕਿਸੇ ਬੰਦੇ ਦੀ ਵੀ ਕਹਿੰਦੇ ਇਹ ਬੰਦਾ ਵਾਂਟਡ ਵਾ, ਇਹਦੇ ਨਾਲ ਤੇਰੇ ਕੋਈ ਲਿੰਕ ਹੋ ਸਕਦੇ ਆ। ਮੈਂ ਕਿਹਾ ਜੀ ਇਸ ਬੰਦੇ ਨੂੰ ਮੈਂ ਨਹੀਂ ਜਾਣਦਾ। ਉਹ ਅਸਲ ਵਿੱਚ ਮੈਂ ਫੋਟੋ ਦਰਅਸਲ ਮੈਂ ਸੱਚਮੁੱਚ ਦੇਖੀ ਵੀ ਪਹਿਲੀ ਵਾਰੀ ਸੀਗੀ। ਹੋਰ ਬਹੁਤ ਸਾਰੇ ਬੰਦੇ ਹੈਗੇ ਆ ਜਿਹੜੇ ਭਾਰਤ ਦੀ ਸਰਕਾਰ ਨੂੰ ਇਹਨਾਂ ਦੇ ਮੁਤਾਬਕ ਵਾਂਟਡ ਹੈਗੇ ਆ, ਉਹਨਾਂ ਵਿੱਚੋਂ ਕਈਆਂ ਦੀਆਂ ਫੋਟੋਜ਼ ਮੈਂ ਸੋਸ਼ਲ ਮੀਡੀਆ ਦੇ ਉੱਪਰ ਵੀ ਵੇਖਦਾ ਹੈਗਾ, ਗੂਗਲ ਦੇ ਉੱਪਰ ਵੀ ਪਈਆਂ ਹੋਈਆਂ। ਤੇ ਪਰ ਉਹ ਜਿਹੜਾ ਸ਼ਖਸ ਸੀਗਾ ਜਿਹਦੀ ਮੈਨੂੰ ਫੋਟੋ ਦਿਖਾ ਰਹੇ ਸੀਗੇ, ਉਹਨੂੰ ਮੈਂ ਪਹਿਲੀ ਵਾਰੀ ਦੇਖਿਆ ਸੀਗਾ ਫੋਟੋ ਦੇ ਵਿੱਚ, ਮੈਂ ਨਹੀਂ ਸੀ ਜਾਣਦਾ। ਉਹਨਾਂ ਨੇ ਚਲੋ ਮੇਰੇ ਰਿਸ਼ਤੇਦਾਰਾਂ ਦੇ, ਮੇਰੀ ਘਰਵਾਲੀ ਦੇ ਰਿਸ਼ਤੇਦਾਰਾਂ ਦੇ ਸਾਰੇ ਪਤੇ ਟਿਕਾਣੇ, ਉਹਨਾਂ ਦੇ ਨਾਂ ਕੀ ਹੈਗੇ ਆ, ਕੀ ਕਰਦੇ ਹੈਗੇ ਆ ਉਹ, ਅਸੀਂ ਅੱਜ ਕੱਲ੍ਹ ਕੀ ਕਰਦੇ ਹੈਗੇ ਆ, ਸਾਡੇ ਦੋਨਾਂ ਦੇ ਫੋਨ ਉਹਨਾਂ ਨੇ ਤੋਂ ਬਾਅਦ ਫਿਰ ਉਹਨਾਂ ਨੇ ਚਾਰ ਘੰਟੇ ਪੁੱਛਗਿੱਛ ਤੋਂ ਬਾਅਦ ਉਹਨਾਂ ਨੇ ਸਾਨੂੰ ਵਾਪਸ ਭੇਜ ਦਿੱਤਾ। ਸੋ ਆਹ ਸਾਰਾ ਕੁਝ ਵਾਪਰਿਆ ਜੀ ਪਿਛਲੇ ਦਿਨ।
ਤੁਸੀਂ ਕਿਤੇ ਪਹਿਲੇ ਸਮੇਂ ਦੇ ਵਿੱਚ ਖਾੜਕੂ ਸਭਾਵਾਂ ਦੇ ਵਿੱਚ ਤਾਂ ਨਹੀਂ, ਤੁਹਾਡੇ ਤੇ ਕੋਈ ਇਸ ਤਰ੍ਹਾਂ ਦਾ ਕੇਸ ਤਾਂ ਨਹੀਂ ਕਿ ਕਿਤੇ ਬੈਂਕ ਡਕੈਤੀ ਜਾਂ ਹੋਰ ਕੋਈ ਇਸ ਤਰ੍ਹਾਂ ਦੇ ਕੰਮ ਕਈ ਵਾਰੀ ਹੁੰਦਾ ਹੈ, ਕਿਉਂਕਿ ਬੀਇੰਗ ਏ ਮੀਡੀਆ ਪਰਸਨ ਮੇਰੀ ਡਿਊਟੀ ਬਣਦੀ ਹੈ ਤੁਹਾਨੂੰ ਪੁੱਛਣਾ ਕਿਹੜੇ ਕਿਹੜੇ ਕੇਸ ਦਰਜ ਨੇ, ਕੋਈ ਐਡਾ ਸੰਗੀਨ ਜੁਰਮਾਂ ਵਾਲਾ ਕੇਸ ਦਰਜ ਹੈ ਜਿਹਦੇ ਕਰਕੇ ਜਿਵੇਂ ਪਹਿਲੇ ਟਾਈਮ ਦੇ ਵਿੱਚ ਹੁੰਦਾ ਸੀ ਸਾਡੇ ਸਮਿਆਂ ਦੇ ਵਿੱਚ ਕਿ ਦਸ ਨੰਬਰੀਆਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਸੀ ਥਾਣਿਆਂ ਦੇ ਵਿੱਚ, ਜਦੋਂ ਕੋਈ ਕੇਸ ਹੋਣਾ ਤੇ ਉਹਨਾਂ ਦਸ ਨੰਬਰੀਆਂ ਨੂੰ ਬੁਲਾ ਲੈਣਾ, ਕਿਤੇ ਇਸ ਤਰ੍ਹਾਂ ਦਾ ਕੇਸ ਤੁਹਾਡੇ ਤੇ ਸੰਗੀਨ ਜੁਰਮਾਂ ਵਾਲਾ ਤਾਂ ਨਹੀਂ ਦਰਜ ਜਿਹਦੇ ਕਰਕੇ ਵਾਰ-ਵਾਰ ਤੁਹਾਨੂੰ ਬੁਲਾਉਂਦੇ ਆ?
ਮੇਰੇ ਤੇ ਜੀ ਮੇਰੇ ਤੇ ਨਾ ਜੀ ਜਿੰਨੇ ਵੀ ਕੇਸ ਹੁਣ ਤੱਕ ਬਣੇ ਹੈਗੇ ਆ, ਜਿਨ੍ਹਾਂ ਚੋਂ ਮੈਂ ਬਰੀ ਹੋ ਚੁੱਕਾ ਹੈਗਾ ਔਰ ਉਹਨਾਂ ਵਿੱਚੋਂ ਇੱਕ ਕੇਸ ਹਾਲੇ ਪੈਂਡਿੰਗ ਵੀ ਪਿਆ ਹੈਗਾ। ਕੋਈ ਵੀ ਕੇਸ ਏਦਾਂ ਦਾ ਨਹੀਂ ਹੈਗਾ ਵੀ ਜਿਸ ਕੇਸ ਦੇ ਬਾਰੇ ਜਾਣਕਾਰੀ ਦੇਣ ਲੱਗਿਆ ਮੇਰੀਆਂ ਅੱਖਾਂ ਨੀਵੀਆਂ ਹੋਣ ਜਾਂ ਮੈਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਵੇ। ਮੈਨੂੰ ਆਪਦੇ ਆਪਣੇ ਉੱਪਰ ਪ੍ਰਾਊਡ ਹੈਗਾ ਜੀ। ਮੇਰੇ ਉੱਪਰ ਕੇਸ ਪਿਆ ਸੀਗਾ ਇੱਕ ਜੀ, ਭਾਈ ਜਗਤਾਰ ਸਿੰਘ ਹਵਾਰਾ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਜਦੋਂ ਦੋ ਹਜ਼ਾਰ ਚਾਰ ਚ ਚੰਡੀਗੜ੍ਹ ਦੀ ਅੱਤ ਸੁਰੱਖਿਅਤ ਕਹੀ ਜਾਂਦੀ ਜੇਲ੍ਹ ਦੇ ਵਿੱਚੋਂ, ਬੁੜੈਲ ਜੇਲ੍ਹ ਚੋਂ ਫਰਾਰ ਹੋ ਗਏ ਸੀਗੇ, ਤਾਂ ਉਸ ਤੋਂ ਬਾਅਦ ਸੰਨ ਦੋ ਹਜ਼ਾਰ ਛੇ ਦੇ ਵਿੱਚ ਆਪਾਂ ਫੜੇ ਗਏ ਸੀਗੇ ਉਸ ਕੇਸ ਦੇ ਵਿੱਚ। ਉਸ ਕੇਸ ਦੇ ਵਿੱਚ ਮੈਂ ਬਰੀ ਹੋ ਚੁੱਕਾ ਜੀ। ਇੱਕ ਉਹ ਕੇਸ ਭੁਗਤਿਆ। ਸੰਨ ਦੋ ਹਜ਼ਾਰ ਨੌ ਦੇ ਵਿੱਚ ਅੰਮ੍ਰਿਤਸਰ ਦੀ ਪੁਲਿਸ ਨੇ ਇੱਕ ਕੇਸ ਪਾਤਾ ਸੀਗਾ ਜੀ, ਬਹੁਤ ਜ਼ਿਆਦਾ ਇੰਟਰੋਗੇਟ ਕੀਤਾ ਸੀਗਾ ਉਹਨਾਂ ਸਮੇਂ ਵਿੱਚ। ਮੇਰੀ ਵਾਈਫ ਦੇ ਉੱਪਰ ਵੀ ਨਾਲੇ ਕੇਸ ਪਿਆ ਸੀਗਾ, ਪਹਿਲਾ ਵੀ ਦੂਜਾ ਵੀ, ਅਸੀਂ ਇਕੱਠੇ ਰਹੇ ਜੇਲ੍ਹਾਂ ਦੇ ਵਿੱਚ ਜੀ। ਤੋਂ ਸਾਰੇ ਕੇਸ ਪਹਿਲਾਂ ਭੁਗਤੇ ਹੋਏ ਆ। ਉਹ ਜਿਹੜੇ ਕੇਸ ਪਹਿਲਾਂ ਭੁਗਤੇ ਹੋਏ ਆ ਜੀ, ਮੈਨੂੰ ਲੱਗਦਾ ਕਿ ਸ਼ਾਇਦ ਉਹਨਾਂ ਕੇਸਾਂ ਦੇ ਕਰਕੇ ਵੀ ਪੁੱਛਗਿੱਛ ਹੁੰਦੀ ਰਹਿੰਦੀ ਹੈ। ਪਰ ਉਹ ਮੈਂ ਜਿੱਦਾਂ ਪਹਿਲਾਂ ਕਹਿ ਕੇ ਹਟਿਆ, ਜਦੋਂ ਪੰਦਰਾਂ ਅਗਸਤ ਆ ਗਈ, ਕਦੀ ਛੱਬੀ ਜਨਵਰੀ ਆ ਗਈ, ਅੱਗੇ ਹੁੰਦਾ ਸੀ ਇੱਦਾਂ, ਪਰ ਹੁਣ ਜਦੋਂ ਦਾ ਮੈਂ ਪੱਤਰਕਾਰੀ ਦੇ ਫੀਲਡ ਵਿੱਚ ਹੈਗਾ, ਹੁਣ ਐਵੇਂ ਦੀ ਕੋਈ ਸਮੱਸਿਆ ਨਹੀਂ ਹੈਗੀ। ਔਰ ਮੈਂ ਉਹਨਾਂ ਨੂੰ ਕੱਲ੍ਹ ਵੀ ਹੁਣ ਵੀ ਦੱਸ ਕੇ ਆਇਆ, ਉਹਨਾਂ ਨੂੰ ਵੈਸੇ ਪਹਿਲਾਂ ਆਪ ਨੂੰ ਪਤਾ ਵੀ ਹੈਗਾ ਇਸ ਗੱਲ ਦਾ ਕਿ ਸੰਨ ਦੋ ਹਜ਼ਾਰ ਨੌ ਤੋਂ ਬਾਅਦ ਕੋਈ ਇੱਦਾਂ ਦਾ ਕੰਮ, ਕੋਈ ਇੱਦਾਂ ਦੀ ਗੱਲ, ਕੋਈ ਇੱਦਾਂ ਦਾ ਸੰਘਰਸ਼ ਜਿਹੜਾ ਕਿ ਲੁੱਕ ਕੇ ਕਰਨ ਵਾਲਾ ਹੋਵੇ, ਜਿਹੜੀ ਗੱਲ ਲੁੱਕ ਕੇ ਕਰਨ ਵਾਲੀ ਹੋਵੇ, ਜਿਹੜਾ ਕੰਮ ਚੁੱਪ ਰਹਿ ਕੇ ਪਿੱਛੇ ਰਹਿ ਕੇ ਅੰਦਰ ਖਾਤੇ ਕਰਨ ਵਾਲਾ ਹੋਵੇ, ਐਵੇਂ ਦਾ ਮੈਂ ਕੁਝ ਵੀ ਨਹੀਂ ਕਰਦਾ ਹੈਗਾ। ਬਿਲਕੁਲ ਐਨ ਓਪਨ ਖੁੱਲੀ ਕਿਤਾਬ ਵਾਂਗ ਆਪਾਂ ਇੱਥੇ ਵਿਚਰਦੇ ਹਾਂ ਜੀ। ਔਰ ਮੈਨੂੰ ਲੱਗਦਾ ਕਿ ਇਸ ਗੱਲ ਦਾ ਉਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੈਗਾ, ਪਰ ਬਾਵਜੂਦ ਇਹਦੇ ਜਿਹੜਾ ਆ ਹੁਣ ਫਿਰ ਪਰੇਸ਼ਾਨ ਹੋਣਾ ਪਿਆ ਜਾਂ ਉਹਨਾਂ ਨੇ ਕੀਤਾ, ਇਹ ਮੈਨੂੰ ਗੱਲ ਸਮਝ ਨਹੀਂ ਆਈ ਵੀ ਅਸਲ ਵਿੱਚ ਵਜ੍ਹਾ ਕੀ ਹੈਗੀ ਹੈ। ਪਰ ਆ ਜਾ ਕੇ ਮੋਟੇ ਰੂਪ 'ਚ ਮੈਨੂੰ ਇੰਨੀ ਕੁ ਗੱਲ ਸਮਝ ਆਉਂਦੀ ਹੈ, ਸ਼ਾਇਦ ਉਹ ਇਹ ਕਹਿਣਾ ਚਾਹੁੰਦੇ ਆ, ਮਤਲਬ ਇੱਕ ਵੱਖਰੇ ਜਿਹੇ ਤਰੀਕੇ ਦੇ ਨਾਲ, ਬਈ ਤੁਸੀਂ ਭਾਈ ਚੁੱਪ ਕਰ ਜਾਓ, ਆਪਣੀ ਆਵਾਜ਼ ਨੂੰ ਤੁਸੀਂ ਥੋੜ੍ਹਾ ਜਿਹਾ ਨੀਵਾਂ ਰੱਖਿਆ ਕਰੋ। ਹੁਣ ਮੈਂ ਕਹਿੰਦਾ ਵੀ ਜਾਂ ਤਾਂ ਚੰਗੀ ਤਰ੍ਹਾਂ ਖੁੱਲ੍ਹ ਕੇ ਦੱਸਣਾ ਹੈ ਨਾ ਸਾਨੂੰ ਵੀ, ਸਾਡੇ ਵੀ ਥੋੜ੍ਹੀ ਜਿਹੀ ਖਾਨੇ ਪਵੇ ਗੱਲ ਵੀ ਸਾਨੂੰ ਕਹਿਣਾ ਕੀ ਚਾਹੁੰਦੇ ਜੋ। ਮੈਂ ਤਾਂ ਕਹਿੰਦਾ ਖੁੱਲ੍ਹ ਕੇ ਗੱਲ ਕਰ ਲਿਆ ਕਰਨ ਕਿ ਭਾਈ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਥੋੜ੍ਹੀ ਘਟਾ ਦਿਓ, ਥੋੜ੍ਹੀ ਘਟਾ ਦਿਓ ਕਹਿ ਦਿਓ, ਜਾਂ ਬਿਲਕੁਲ ਹੀ ਘਟਾ ਦਿਓ, ਕੁਛ ਕਹੋ ਤੇ ਸਹੀ ਨਾ, ਹੁਣ ਸਾਨੂੰ ਪਤਾ ਤੇ ਲੱਗੇ ਨਾ। ਜ਼ਿੰਦਗੀ ਮੁੱਕਦੀ ਜਾ ਰਹੀ ਹੈ ਹੌਲੀ ਹੌਲੀ ਕਰਕੇ, ਹੁਣ ਸਾਨੂੰ ਤੁਹਾਡੀਆਂ ਗੱਲਾਂ ਸਮਝ ਨਹੀਂ ਆਉਂਦੀਆਂ ਜੀ। ਤੁਸੀਂ ਸਾਨੂੰ ਇਸ਼ਾਰਿਆਂ ਨਾਲ ਸਮਝਾਉਂਦੇ ਹੋ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਸਾਨੂੰ ਸਿੱਧੀ ਸਿੱਧੀ ਗੱਲ ਕਰੋ, ਸਾਨੂੰ ਵੀ ਪਤਾ ਲੱਗੇ ਸਾਡੀ ਕੌਮ ਜਿਸ ਰਾਹ ਪਈ ਹੋਈ ਹੈ। ਅਸੀਂ ਤਾਂ ਉਹੀ ਗੱਲ ਕਰਦੇ ਹਾਂ ਨਾ ਜੀ, ਕੌਮ ਸਾਡੀ ਕਿਸ ਰਾਹ ਪਈ ਹੋਈ ਹੈ, ਕਿਉਂ ਪਈ ਹੋਈ ਹੈ।
ਜਿਸ ਨਿਜ਼ਾਮ ਦੇ ਨਾਲ ਸਿੱਖਾਂ ਨੇ ਰਹਿਣਾ ਕਬੂਲ ਕੀਤਾ ਸੀਗਾ। ਹੁਣ ਜੋ ਕੰਧ ਦੇ ਉੱਪਰ ਲਿਖਿਆ ਹੋਇਆ ਇੱਕ ਚਿੱਟਾ ਸੱਚ ਵਾ ਨਾ ਜੀ, ਹੁਣ ਉਹ ਪੜ੍ਹ ਕੇ ਆਪਣੇ ਚੈਨਲ ਦੇ ਉੱਪਰ ਸੁਣਾਉਂਦੇ ਆ। ਹੁਣ ਉਹ ਚਿੱਟਾ ਸੱਚ ਨਾ ਲਿਖਿਆ ਹੁੰਦਾ ਅਸੀਂ ਨਾ ਪੜ੍ਹਦੇ। ਹੁਣ ਉੱਤੇ ਲਿਖਿਆ ਹੋਇਆ ਏਦਾਂ ਕਿ ਇੱਥੋਂ ਦੀਆਂ ਘੱਟ ਗਿਣਤੀ ਕੌਮਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ। ਹੁਣ ਉਸ ਕੰਧ ਦੇ ਉੱਪਰ ਕੋਰਾ ਚਿੱਟਾ ਲਿਖਿਆ ਹੋਇਆ ਸੱਚ ਐਨ ਬਿਲਕੁਲ ਚਮਕਦਾ ਪਿਆ ਜੀ ਕਿ ਅਸੀਂ ਇਸ ਮੁਲਕ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ ਚਾਹੁੰਦੇ ਹਾਂ। ਉੱਥੇ ਸਾਫ਼ ਲਿਖਿਆ ਹੋਇਆ ਅਸੀਂ ਪੜ੍ਹ ਰਹੇ ਹਾਂ ਜੀ, ਉੱਥੇ ਲਿਖਿਆ ਹੋਇਆ ਕਿ ਅਸੀਂ ਤੁਹਾਡੀ ਅੱਡਰੀ ਅਤੇ ਨਿਆਰੀ ਹੋਂਦ ਹਸਤੀ ਨੂੰ ਨਿਗਲ ਜਾਣਾ ਚਾਹੁੰਦੇ ਹਾਂ। ਹੁਣ ਜਦੋਂ ਉੱਥੇ ਲਿਖਿਆ ਹੋਇਆ, ਹੁਣ ਸਾਡੇ ਕੋਲੋਂ ਬੋਲੇ ਬਿਨਾਂ ਰਹਿ ਨਹੀਂ ਜੇ ਹੁੰਦਾ ਜੀ, ਹੁਣ ਅਸੀਂ ਉਹ ਪੜ੍ਹ ਕੇ ਸੁਣਾ ਦਿੰਦੇ ਹਾਂ। ਕੇਸਾਂ ਦਾ ਤਾਂ ਕੋਈ ਰੌਲਾ ਨਹੀਂ ਹੈਗਾ, ਕੇਸਾਂ ਦਾ ਉਹਨਾਂ ਨੂੰ ਵੀ ਪਤਾ ਹੈਗਾ ਵੀ ਕੇਸ ਕਿਹੜੇ ਭੁਗਤੇ ਹੋਏ ਆ। ਕੇਸ ਕੋਈ ਮਾੜੇ ਨਹੀਂ ਭੁਗਤੇ ਹੋਏ, ਆਪਣੇ ਆਪ ਦੇ ਉੱਪਰ ਮਾਣ ਹੈ। ਗੁਰਦੁਆਰਾ ਸਾਹਿਬ ਮਾਰਗ ਦੇ ਉੱਪਰ ਚੱਲਣ ਦੀ ਮਾੜੀ ਮੋਟੀ ਕੋਸ਼ਿਸ਼ ਕਰਦੇ ਆ ਜੀ, ਪਰ ਉਹ ਪਤਾ ਨਹੀਂ ਕਿਉਂ ਫਿਰ ਵੀ ਆਵਾਜ਼ ਬੰਦ ਕਰਵਾ ਦੇਣਾ ਚਾਹੁੰਦੇ ਆ। ਜਦੋਂ ਕਿ ਮੈਂ ਤੇ ਬਾਰ-ਬਾਰ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਹੁੰਦਾ ਕਿ ਜਿਸ ਰਾਹ ਦੇ ਉੱਪਰ ਤੁਸੀਂ ਤੁਰੇ ਹੋਏ ਹੋ, ਤੁਹਾਡਾ ਮੁਲਕ ਜੇ ਤੁਸੀਂ ਕਹਿੰਦੇ ਕਿ ਹਿੰਦੂ ਰਾਸ਼ਟਰ ਬਣਾ ਦਾਂਗੇ, ਸਾਰੇ ਜਣੇ ਇੱਕੋ ਜਿਹੇ ਹੋ ਜਾਣ, ਐਵੇਂ ਕਦੀ ਨਹੀਂ ਹੁੰਦਾ ਹੈਗਾ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ। ਇੱਥੇ ਬੜੇ ਬੜੇ ਕਹਿੰਦੇ ਕਹਾਉਂਦੇ ਆਪਦੇ ਆਪ ਨੂੰ ਜਰਵਾਣੇ ਆਏ, ਉਹਨਾਂ ਨੇ ਵੀ ਐਂ ਸੋਚਿਆ ਸੀਗਾ, ਉਹ ਵੀ ਐਂ ਕਰਦੇ ਹੁੰਦੇ ਸੀਗੇ ਕਿ ਸਾਰੇ ਜਣੇ ਆਪਣਾ ਧਰਮ ਤਬਦੀਲ ਕਰ ਦਿਓ, ਸਾਡੀ ਲੱਤ ਥੱਲੇ ਰਹੋ। ਐਵੇਂ ਨਹੀਂ ਹੁੰਦਾ ਹੈਗਾ। ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ, ਸਮੇਂ ਬਦਲਦੇ ਰਹਿੰਦੇ ਹੁੰਦੇ ਆ। ਇੱਕ ਉਹ ਸਮਾਂ ਸੀਗਾ ਜਦੋਂ ਤੁਸੀਂ ਕਿਸੇ ਦੀ ਲੱਤ ਥੱਲੇ ਰਹਿੰਦੇ ਹੁੰਦੇ ਸੀਗੇ, ਉਦੋਂ ਤੁਹਾਨੂੰ ਝੰਬਦੇ ਹੁੰਦੇ ਸੀਗੇ। ਸਮੇਂ ਬਦਲ ਗਏ, ਹਾਲਾਤ ਬਦਲ ਗਏ। ਅੱਜ ਜੇ ਵਾਗਡੋਰ ਤੁਹਾਡੇ ਆਪਣੇ ਹੱਥਾਂ ਵਿੱਚ ਆ ਚੁੱਕੀ ਹੈ ਤਾਂ ਅੱਜ ਉਹਨਾਂ ਵਾਲੇ ਕੰਮ ਤੁਸੀਂ ਨਾ ਕਰੋ, ਕਿਉਂਕਿ ਸਮੇਂ ਆ ਵੀ ਨਹੀਂ ਰਹਿਣੇ ਹੈਗੇ ਜੇ ਉਹ ਨਹੀਂ ਰਹੇ। ਜਦੋਂ ਫਿਰ ਉਹ ਅਪ ਹੋਣਗੇ, ਤੁਸੀਂ ਡਾਊਨ ਹੋਵੋਗੇ, ਫਿਰ ਕੀ ਹੋਊਗਾ ਭਲਾ? ਇਹ ਸਾਰੀ ਖੇਡ ਮੁੱਕੂਗੀ ਕਿੱਥੇ ਜਾ ਕੇ? ਮੈਨੂੰ ਪਤਾ ਕਿੱਥੇ ਜਾ ਕੇ ਮੁੱਕੂਗੀ। ਇਹ ਗੱਲ ਕਰਦੇ ਹਾਂ ਜੀ, ਕੰਧ ਦੇ ਉੱਪਰ ਲਿਖਿਆ ਹੋਇਆ ਚਿੱਟਾ ਸੱਚ ਵਾ ਕਿ ਖੇਡ ਮੁੱਕਣੀ ਉੱਥੇ ਜਾ ਕੇ ਆ ਜੀ, ਜਿਹੜਾ ਕਦੀ ਇਸ ਧਰਤੀ ਦੇ ਉੱਪਰ ਰਾਜ ਹੁੰਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ, ਜਦੋਂ ਉਹ ਵਾਲਾ ਰਾਜ ਭਾਗ ਸਥਾਪਿਤ ਹੋ ਜਾਊਗਾ ਨਾ ਜੀ ਮੁੜ ਕੇ, ਜਿਸ ਰਾਜ ਦੇ ਵਿੱਚ ਕਿਸੇ ਦਾ ਜਬਰੀ ਧਰਮ ਤਬਦੀਲ ਨਹੀਂ ਕੀਤਾ ਗਿਆ, ਜਿਸ ਰਾਜ ਦੇ ਵਿੱਚ ਕਿਸੇ ਦੀ ਮੈਨੂੰ ਲੱਗਦਾ ਕਿ ਸਵਾ ਚਾਰ ਵਰਿਆਂ ਦੀ ਬੱਚੀ ਨੂੰ ਥਾਣੇ ਸੱਦ ਕੇ ਨਹੀਂ ਬਹਾਇਆ ਗਿਆ, ਜਿਸ ਰਾਜ ਦੇ ਵਿੱਚ ਕਿਸੇ ਦਾ ਜਬਰੀ ਧਰਮ, ਕਿਸੇ ਦਾ ਧਾਰਮਿਕ ਸਥਾਨ ਢਹਿ ਢੇਰੀ ਨਹੀਂ ਕੀਤਾ ਗਿਆ, ਇਹ ਖੇਡ ਉੱਥੇ ਜਾ ਕੇ ਮੁੱਕਣੀ ਆ ਜਦੋਂ ਉਦਾਂ ਦੇ ਰਾਜ ਭਾਗ ਸਥਾਪਿਤ ਹੋ ਜਾਣਗੇ, ਫੇਰ ਹੀ ਸਾਰਾ ਕੁਝ ਠੀਕ ਹੋਣਾ।
ਜੀ
ਇਹ ਮੈਨੂੰ ਮੈਨੂੰ ਲੱਗਦਾ ਕੰਧ ਦੇ ਉੱਪਰ ਲਿਖਿਆ ਹੋਇਆ ਚਿੱਟਾ ਸੱਚ ਵਾ ਜੀ ਹੁਣ, ਜਾਂ ਉਹ ਦੱਸ ਦੇਣ ਕਿ ਇਹ ਝੂਠ ਵਾ।
ਜੀ
ਹੁਣ ਮੈਂ ਤੇ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਕਿ ਅਸੀਂ ਤਾਂ ਤੁਹਾਡੀ ਵੀ ਆਵਾਜ਼ ਬੁਲੰਦ ਕਰਦੇ ਆ, ਭਗਵੰਤ ਮਾਨ ਸਾਹਿਬ ਨੂੰ ਵੀ ਕਹਿੰਦਾ ਤੁਹਾਡੀ ਵੀ ਆਵਾਜ਼ ਬੁਲੰਦ ਕਰਦੇ ਆ।
ਜੀ
ਸਾਰਾ ਕੁਝ ਸੈਂਟਰਲਾਈਜ਼ ਕੀਤਾ ਜਾ ਰਿਹਾ, ਕੇਂਦਰ ਦੀ ਸਰਕਾਰ ਸਾਰਾ ਕੁਝ ਸਾਰੇ ਪਾਸੇ ਦਾ ਕੇਂਦਰੀਕਰਨ ਕਰ ਰਹੀ ਹੈ, ਸਰਕਾਰਾਂ ਦੇ ਕੋਲੋਂ, ਸੂਬਿਆਂ ਦੀਆਂ ਸਰਕਾਰਾਂ ਕੋਲੋਂ ਉਹਨਾਂ ਦੇ ਹੱਕ ਹਕੂਕ ਖੋਹ ਰਹੀ ਹੈ।
ਜੀ ਜੀ
ਪੰਜਾਬ ਦੀ ਜਿਹੜੀ ਪੁਲਿਸ ਹੈਗੀ ਆ, ਆਫੀਸਰ ਹੈਗੇ ਆ, ਪੰਜਾਬੋਂ ਬਾਹਰਲੇ ਲਿਆ ਲਿਆ ਕੇ ਲਾਏ ਜਾ ਰਹੇ ਆ, ਔਰ ਜਿਹੜੇ ਥੱਲੇ ਵਾਲੇ ਹੈਗੇ ਆ, ਅਸੀਂ ਪੱਤਰਕਾਰ ਹੋਣ ਦੇ ਨਾਤੇ ਅਸੀਂ ਉਹਨਾਂ ਦੁਆਲੇ ਹੋਏ ਰਹਿੰਦੇ ਆ, ਉਹ ਸਾਡੇ ਦੁਆਲੇ ਹੋਏ ਰਹਿੰਦੇ ਆ।
ਜੀ
ਉਹ ਭਲੇ ਉਹ ਇੱਕ ਦੂਜੇ ਦੇ ਦੁਆਲੇ ਨਾ ਹੋਵੋ। ਮੈਂ ਉਹਨਾਂ ਨੂੰ ਵੀ ਬੇਨਤੀਆਂ ਕਰਦਾ ਸੀ, ਤੁਹਾਡੇ ਵਾਸਤੇ ਵੀ ਆਵਾਜ਼ ਬੁਲੰਦ ਕਰਦੇ ਆ। ਸਾਨੂੰ ਭਗਵੰਤ ਮਾਨ ਜੀ ਤੁਹਾਡੀ ਫਿਕਰ ਵਾ, ਤੁਹਾਡੀ ਤਾਕਤ ਖੋਹ ਲਈ ਅਗਲਿਆਂ ਨੇ।
ਜੀ ਵੀਰ ਜੀ,
ਆਪਣੇ ਆਪ ਨੂੰ ਪੰਜਾਬੀਆਂ ਦੇ ਨਾਲ ਜੋੜ ਕੇ ਸੰਘਰਸ਼ ਕਰੋ, ਪੰਜਾਬੀਆਂ ਦੇ ਨਾਲ ਮਿਲ ਕੇ ਚੱਲੋ। ਸਿੱਖ ਕੀ ਚਾਹੁੰਦੇ ਹੈਗੇ ਆ, ਉਦਾਂ ਦੇ ਰਾਜ ਭਾਗ ਦੀ ਸਥਾਪਤੀ ਵਾਸਤੇ ਯਤਨ ਕਰੋ। ਆਹ ਕੰਧ ਦੇ ਉੱਪਰ ਲਿਖਿਆ ਹੋਇਆ ਚਿੱਟਾ।
ਬਹੁਤ ਬਹੁਤ ਧੰਨਵਾਦ ਵੀਰ ਜੀ। ਉਹ ਚੜ੍ਹਦੀ ਕਲਾ 'ਚ ਰਹਿ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੋ, ਸੱਚ, ਹੱਕ ਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ।
ਤੁਸੀਂ ਸਮਾਂ ਕੱਢਿਆ ਤੇ ਆਉਣ ਵਾਲੇ ਸਮੇਂ 'ਚ ਫੇਰ ਗੱਲਬਾਤ ਕਰਾਂ। ਗੁਰੂ ਅੰਗ ਸੰਗ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਭੁਪਿੰਦਰ ਸਿੰਘ ਸੱਜਣ ਤੇ ਅੱਜ ਦੇ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਨੇ। ਮੈਂ ਜਿਹੜਾ ਪਹਿਲਾ ਨਾਂ ਭਾਈ ਜਸਪਾਲ ਸਿੰਘ ਮੰਝਪੁਰ ਗਲਤੀ ਨਾਲ ਲੈ ਗਿਆ ਸੀ, ਭਾਈ ਜਸਪਾਲ ਸਿੰਘ ਹੀਰਾ ਹੈ ਉਹਨਾਂ ਦਾ ਨਾਮ, ਮੈਂ ਮਾਫੀ ਮੰਗ ਲਵਾਂ ਪਹਿਲਾਂ ਹੀ। ਤੇ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਨੇ ਪਲਾਂਟ ਗਰੁੱਪ ਰਿਅਲਟੀ ਦੇ ਰੀਅਲਟਰ ਦੀ ਟੀਮ, ਜਿਹਦੇ ਵਿੱਚ ਅਸ਼ੋਕ ਰਲਹਨ ਜੀ, ਸਰਮੁਖ ਸਿੰਘ ਗਰੇਵਾਲ, ਅਤੁਲ ਭਾਰਦਵਾਜ। ਇਸ ਸੰਬੰਧੀ ਇਹਨਾਂ ਨੇ ਇੱਕ ਘਰ ਲਾਇਆ ਹੋਇਆ। ਕੋਈ ਪ੍ਰਾਪਰਟੀ ਵੇਚਣੀ ਹੈ, ਖਰੀਦਣੀ ਹੈ, ਲਾਟ ਲੈਣੀ ਹੈ, ਖਰੀਦਣੀ ਹੈ, ਵੇਚਣੀ ਹੈ ਜਾਂ ਕੋਈ ਡਿਵੈਲਪਮੈਂਟ ਕਰਾਉਣੀ ਹੈ, ਸਿੱਧੀ ਗੱਲਬਾਤ ਕਰਿਆ ਜੇ ਇਹਨਾਂ ਨਾਲ। ਤੇ ਇਸ ਵੇਲੇ ਸਰਮੁਖ ਸਿੰਘ ਸੱਤ ਸੱਤ ਅੱਠ, ਅੱਠ ਅੱਠ ਤਿੰਨ, ਨੌਂ ਜ਼ੀਰੋ ਤਿੰਨ ਛੇ ਤੇ ਗੱਲ ਕਰ ਲਿਓ। ਸੋਲਾਂ ਸੌ ਸਕੁਅਰ ਫੁੱਟ ਦਾ ਟਾਊਨ ਹੋਮ, ਚਾਰ ਸੌ ਬਾਹਠ ਸਕੁਅਰ ਫੁੱਟ ਗਜ਼ੀਬੋ ਹੈ ਉੱਪਰਲੇ ਪਾਸੇ, ਤਿੰਨ ਬੈੱਡਰੂਮ ਨੇ, ਚਾਰ ਵਾਸ਼ਰੂਮ ਨੇ ਤੇ ਦੋ ਕਾਰ ਗਰਾਜ ਨੇ। ਜੇ ਪਰਿਵਾਰ ਲਈ ਘਰ ਲੈਣਾ ਹੈ, ਅੱਜ ਹੀ ਤੇ ਹੁਣੇ ਹੀ ਕਾਲ ਕਰ ਲਿਓ, ਇਸ ਤੋਂ ਪਹਿਲਾਂ ਕਿ ਇਹ ਵਿਕ ਜਾਵੇ। ਸੱਤ ਸੱਤ ਅੱਠ, ਅੱਠ ਅੱਠ ਤਿੰਨ, ਨੌਂ ਜ਼ੀਰੋ ਤਿੰਨ ਛੇ। ਤੇ ਨਾਲ ਦੇ ਨਾਲ ਪੰਜ ਤਾਰਾ ਰੈਸਟੋਰੈਂਟ ਤੇ ਬਾਹਰ ਵਾਲਿਆਂ ਦਾ ਉਚੇਚਾ ਧੰਨਵਾਦ। ਕੇਟਰਿੰਗ ਲਈ, ਬ੍ਰੇਕਫਾਸਟ, ਲੰਚ ਜਾਂ ਡਿਨਰ ਲਈ ਜਾਂ ਪ੍ਰਾਈਵੇਟ ਪਾਰਟੀਆਂ ਲਈ ਛੇ ਜ਼ੀਰੋ ਚਾਰ ਅੱਠ ਜ਼ੀਰੋ ਸੱਤ ਤਿੰਨ ਪੈਂਹਠ ਤੇ ਸੰਪਰਕ ਕਰ ਲਿਓ। ਮਨਿੰਦਰ ਸਿੰਘ ਉਹਨਾਂ ਨੂੰ ਪਚਾਸੀ ਤਿਰਾਨਵੇਂ ਇੱਕ ਸੌ ਬੱਤੀ ਸਟਰੀਟ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਦਵਿੰਦਰ ਬੈਨੀਪਾਲ ਜੀ ਮੇਰੇ ਤੋਂ ਬਾਅਦ ਪ੍ਰਾਈਮ ਟਾਈਮ ਛੇ ਵਜੇ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਨੌਂ ਵਜੇ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।